ਦੇਖੋ, ਘਟਨਾ ਜਿਹੜੀ ਵਾਪਰੀ ਹੈ ਇਹ ਤਾਂ ਨਿੰਦਣਯੋਗ ਹੈ। ਦੂਸਰੀ ਗੱਲ ਹੈ, ਜਦ ਤੱਕ ਅਸੀਂ ਹੁਣ ਇਨਫੋਰਮੇਸ਼ਨ ਪੁਲਿਸ ਨੂੰ ਸੱਦਿਆ ਹੈਗਾ, ਡਿਪਟੀ ਸਾਹਿਬ ਕੁਲਵੰਤ ਸਿੰਘ ਜੀ ਵੀ ਆਏ ਆ, ਗੁਰਸ਼ਰਨ ਸਿੰਘ ਪੁਲਿਸ ਸਟੇਸ਼ਨ ਪਤਾਰਾ ਇੰਚਾਰਜ ਉਹ ਵੀ ਆਏ ਨੇ, ਉਹਨਾਂ ਦੀ ਟੀਮ ਆਈ ਹੈ, ਦੇਖ ਰਹੀ ਹੈ।
ਜੀ। ਜੀ।
ਬਾਕੀ ਕੈਮਰਿਆਂ ਦੇ ਵਿੱਚ ਜਿਹੜੇ ਸੀਸੀਟੀਵੀ ਉਹਦੇ ਵਿੱਚ ਅਸੀਂ ਦੇਖਿਆ ਜਦ ਤੱਕ ਉਹਦੇ ਵਿੱਚ ਦੋ ਫਿਲਹਾਲ ਦੋ ਇੱਕ 10-12 ਸਾਲ ਦੇ ਬੱਚੇ ਦੋ ਨਜ਼ਰ ਆ ਰਹੇ ਆ, ਲੇਕਿਨ ਉਹ 11:15 11:30 ਵਜੇ ਦੀ ਗੱਲ ਲੱਗਦੀ ਹੈ। ਪਰ ਵਿੱਚ ਥੋੜੀ ਦੇਰ ਬਿਜਲੀ ਗਈ ਹੈ, ਉਸ ਵੇਲੇ ਸੀ ਕੈਮਰੇ ਚੱਲ ਨਹੀਂ ਰਹੇ ਸੀ। ਉਹ ਟਾਈਮ ਮੇਰੇ ਖਿਆਲ 1:15 ਦਾ ਦੱਸ ਰਹੇ ਨੇ, ਤਾਂ ਉਹਦੇ ਵਿੱਚ ਸਾਨੂੰ ਕੋਈ ਜੇ ਕਲੀਅਰ ਨਹੀਂ ਹੋ ਰਿਹਾ। ਬਾਕੀ ਪੁਲਿਸ ਜਿਹੜੀ ਹੈ ਉਹ ਆਪਣੀ ਉਹਨੂੰ ਦੇਖ ਕੇ ਰਿਕਾਰਡਿੰਗ ਜਿਹੜੀ ਹੈ ਸੀਸੀਟੀਵੀ ਦੀ ਉਹਨੂੰ ਤਫਤੀਸ਼ ਹੁਣ ਕਰੇਗੀ। ਬਾਕੀ ਉਹਨਾਂ ਨਾਲ ਹੁਣ ਗੱਲਬਾਤ ਕਰਾਂਗੇ ਵੀ ਤੁਹਾਡੀ ਕੀ ਅਗਲੀ ਕਾਰਵਾਈ, ਤੁਸੀਂ ਕੀ ਕਰ ਰਹੇ ਹੋ, ਕੀ ਮਤਲਬ ਤੁਸੀਂ ਇਹਦੇ ਵਿੱਚੋਂ ਕੀ ਕੱਢ ਸਕਦੇ ਆ।
ਕੀ ਲੱਗਦਾ ਕਿੰਨੇ ਕੁ ਵਜੇ ਦੀ ਇਹ ਜਿਹੜੀ ਘਟਨਾ ਆ ਵਾਪਰੀ ਹੈ?
ਮੈਨੂੰ ਜਦੋਂ ਸਾਡੇ ਸਰਪੰਚ ਸਾਹਿਬਾ ਦੇ ਪਤੀ ਹਰਮੇਸ਼ ਰਾਏ ਜੀ, ਇਹਨਾਂ ਨੇ ਸਾਡੀ ਅੱਜ ਮੀਟਿੰਗ ਸੀ ਪੰਚਾਇਤ ਘਰ ਵਿਖੇ, ਤਾਂ ਮੈਂ ਵੀ ਕਿਤੇ ਬਾਹਰ ਸੀਗਾ। ਜਦੋਂ ਮੈਂ ਆਇਆ ਤਾਂ ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਪੰਚਾਇਤ ਘਰ ਪਹੁੰਚ ਗਿਆ, ਤੇ ਕਹਿੰਦੇ ਨਹੀਂ ਪ੍ਰੇਮ ਜੀ, ਤੁਸੀਂ ਇੱਥੇ ਮੰਦਿਰ ਵਿੱਚ ਪਹੁੰਚੋ, ਇੱਥੇ ਵਾਰਦਾਤ ਹੋਈ। ਉਸ ਵੇਲੇ ਤਾਂ 4:45 ਹੋ ਚੁੱਕੇ ਸੀ, ਪਰ ਵਾਰਦਾਤ ਜਿਹੜੀ ਲੱਗਦੀ ਹੈ ਚੋਰੀ ਦੇ, ਜਿਹੜੇ ਚੋਰੀ ਉਹ ਬੱਚੇ ਪੈਸੇ ਚੁੱਕ ਰਹੇ ਆ, ਉਹ 11:15 11:30 ਦੇ ਦਰਮਿਆਨ ਹੋਈ ਹੈ। ਔਰ ਜਿਹੜੀ ਉਹ ਵਾਰਦਾਤ ਮੂਰਤੀ ਤੋੜਨ ਦੀ ਹੈ, ਉਹ ਸਾਨੂੰ ਇੰਝ ਜਾਪਦਾ ਹੈ ਕਿ ਉਹਦੇ ਵਿੱਚ ਕੈਮਰਾ ਬਿਲਕੁਲ ਉਸ ਮੂਰਤੀ ਦੇ ਸਾਹਮਣੇ ਹੈ। ਇਹ ਦੇਖ ਰਹੇ ਹੋ, ਇਹ ਕੈਮਰਾ ਬਿਲਕੁਲ ਮੂਰਤੀ ਦੇ ਸਾਹਮਣੇ ਆ। ਇਹ ਉਸ ਵੇਲੇ ਮੂਰਤੀ ਵਿੱਚ ਆ ਨਹੀਂ ਰਿਹਾ, ਇਹ ਸੀਸੀਟੀਵੀ ਚ ਆ ਨਹੀਂ ਰਿਹਾ, ਇੱਟ ਮਾਰਦੇ ਜਾਂ ਜਿਹਦਾ ਵੀ ਤੋੜਿਆ।
ਜਦੋਂ ਦੀ ਇਹ ਘਟਨਾ ਜੀ।
ਤੇ ਕਿਉਂ ਨਹੀਂ ਆ ਰਿਹਾ ਕਿ ਉਸ ਵੇਲੇ ਬਿਜਲੀ ਗਈ ਹੋਈ ਸੀ। ਬਿਜਲੀ ਗਈ ਹੋਈ ਦਾ ਮਤਲਬ ਦੱਸ ਰਹੇ ਆ, ਦੱਸਣ ਮੁਤਾਬਕ ਜਿਹੜੇ ਇੱਥੇ ਸਾਰੇ ਇਕੱਠੇ ਹੋਏ ਆ ਕਿ 1:15 ਵਜੇ ਦੇ ਬਿਜਲੀ ਗਈ ਹੈ, ਤੇ it means ਉਹ 1:15 ਦੇ ਵਜੇ ਦੇ ਦਰਮਿਆਨ ਦੀ ਇਹ ਫੇਰ ਵਾਰਦਾਤ ਹੋਊਗੀ ਜਿਹੜੀ ਮੂਰਤੀ ਦੀ ਬੇਅਦਬੀ ਕੀਤੀ ਹੈ, ਮੂਰਤੀ ਨੂੰ ਤੋੜਿਆ ਗਿਆ।
ਹੂੰ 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 ਕੀ ਲੱਗਦਾ ਇਹੋ ਜਿਹੇ ਸ਼ਰਾਰਤੀ ਅਨਸਰ ਕਿਉਂ ਨਹੀਂ ਹਟਦੇ? ਹਮੇਸ਼ਾ ਜਿਹੜੇ ਆ ਮੰਦਰਾਂ ਨੂੰ ਜਾਂ ਧਾਰਮਿਕ ਸਥਲਾਂ ਨੂੰ ਹੀ ਜਿਹੜਾ ਆ ਟਾਰਗੇਟ ਕਿਉਂ ਕਰਦੇ ਨੇ?
ਦੇਖੋ, ਸਾਡਾ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਹੈ ਕਾਫੀ ਦੇਰ ਬਾਅਦ ਮਿਲੀ ਸੀਗੀ, ਲੇਕਿਨ ਪਤਾ ਨਹੀਂ, ਇਹ ਗੱਲ ਤੁਹਾਡੀ ਸਹੀ ਹੈ ਕਿ ਸ਼ਰਾਰਤੀ ਤੱਤ ਹੀ ਹੋ ਸਕਦੇ ਆ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਕੀਤੀ ਹੈ।
ਹੂੰ
ਕਦੀ ਬਾਬਾ ਸਾਹਿਬ ਡਾਕਟਰ BR Ambedkar ji ਦਾ ਬੁੱਤ ਨੂੰ ਤੋੜ ਦੇਣਾ, ਉਸ ਕਮਿਊਨਿਟੀ ਨੂੰ ਠੇਸ ਪਹੁੰਚਾਉਣਾ, ਉਹਨੇ ਆਪਣਾ ਕਰਨਾ, ਕਦੀ ਮੰਦਰਾਂ ਦੇ ਵਿੱਚ, ਕਦੀ ਗੁਰਦੁਆਰੇ ਵਿੱਚ ਆਮ ਘਟਨਾ ਆਉਂਦੀਆਂ ਰਹਿੰਦੀਆਂ ਹੈ, ਵਾਪਰਦੀਆਂ।
ਜੀ।
ਅਸੀਂ ਇਸ ਘਟਨਾ ਦੀ ਤਾਂ ਬਹੁਤ ਜੋ ਪੁਰਜ਼ੋਰ ਤੇ ਨਗਰ ਪੰਚਾਇਤ ਨਿੰਦਿਆ ਕਰਦੇ ਹਾਂ ਔਰ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਨੂੰ ਟਰੇਸ ਕਰਕੇ ਇਨਸਾਫ ਦਵਾਇਆ ਜਾਵੇ, ਤਾਂ ਜੋ ਕਿ ਕੱਲ੍ਹ ਨੂੰ ਹੋਰ ਜਿਹੜੇ ਸ਼ਰਾਰਤੀ ਹੈ ਅਨਸਰ ਉਹ ਇਸ ਤਰ੍ਹਾਂ ਦੀ ਵਾਰਦਾਤ ਨਾ ਕਰਨ।
ਜੀ, ਹੁਣ ਤੱਕ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਫੁਟੇਜ 'ਚ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਉਹ 10-12 ਸਾਲ ਦੇ ਬੱਚੇ ਨਜ਼ਰ ਆ ਰਹੇ ਆ। ਬਾਕੀ ਹੋਰ ਕੋਈ ਸ਼ਰਾਰਤ, ਕਿਉਂਕਿ ਸੀਸੀਟੀਵੀ ਇੱਕ ਬਿਲਕੁਲ ਸ਼ਨੀ ਦੇਵ ਦੇ ਮੰਦਿਰ ਦੇ ਸਾਹਮਣੇ ਆ ਜਿੱਥੇ ਮੂਰਤੀ ਤੋੜੀ ਗਈ ਹੈ। ਉਹਦੇ ਵਿੱਚ ਕੁਝ ਨਜ਼ਰ ਨਹੀਂ ਆਇਆ। ਉਹ ਨਜ਼ਰ ਕਿਉਂ ਨਹੀਂ ਆਇਆ? ਮੈਂ ਪੁੱਛਿਆ ਪੁਲਿਸ ਵਾਲਿਆਂ ਨੂੰ ਵੀ ਇਹ ਨਜ਼ਰ ਕਿਉਂ ਨਹੀਂ ਆ ਰਿਹਾ? ਉਹ ਕਹਿੰਦੇ ਵੀ ਇੱਥੇ ਸਾਨੂੰ ਲੱਗਦਾ ਕੈਮਰੇ ਬੰਦ ਹੋਏ ਆ, ਉਸ ਵੇਲੇ ਬਿਜਲੀ ਗਈ ਹੋਈ ਸੀਗੀ, ਇਨਵਰਟਰ ਨਹੀਂ ਹੈਗਾ ਮੰਦਿਰ ਦੇ ਵਿੱਚ, ਤੇ ਸ਼ਾਇਦ ਇਹ ਉਸ ਵੇਲੇ ਦੀ ਵਾਰਦਾਤ ਹੈ। ਹੋ ਸਕਦਾ ਸ਼ਰਾਰਤੀ ਤੱਤ ਹੋਵੇ ਔਰ ਸ਼ਰਾਰਤੀ ਲੱਗਦੀ ਹੈ। ਬਾਕੀ ਬੱਚਿਆਂ ਨੇ, ਜੇ ਉਹ ਬੱਚੇ ਜਿਹੜੇ ਆ, ਉਹਨਾਂ ਨੇ ਮੂਰਤੀ ਤੋੜਨ ਦਾ ਮੈਨੂੰ ਲੱਗਦਾ ਉਹ ਕੰਮ ਨਹੀਂ ਕਰ ਸਕਦੇ।
पंडित जी, क्या नाम है आपका?
ਪੰਕਜ ਸ਼ਰਮਾ ਜੀ।
पंडित जी, क्या बात हुई है जो यहाँ पे आज मूर्तियां जो है खंडित की गई हैं?
ਨਹੀਂ, ਮੈਂ ਭਾਜੀ ਸਰਪੰਚ ਸਾਹਿਬ ਦੇ ਘਰਾਂ ਸੀ ਤੇ ਉੱਥੇ ਮੁੰਡਾ ਹਰ ਰੋਜ਼ 4:30, 4 ਵਜੇ ਸਫਾਈ ਕਰਨ ਆਉਂਦਾ ਮੰਦਿਰ ਦੀ, ਤੇ ਉਹਦਾ ਫੋਨ ਆਇਆ ਕਿ ਪੰਡਿਤ ਜੀ, ਮੰਦਿਰ ਦੇ ਵਿੱਚ ਮੂਰਤੀਆਂ ਟੁੱਟ ਗਈਆਂ। ਤੇ ਜਦੋਂ ਮੈਂ ਆਇਆ, ਮੈਂ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਆਇਆ ਤੇ ਕਮੇਟੀ ਮੈਂਬਰ ਵੀ ਨਾਲ ਲੈ ਕੇ ਆਇਆ। ਤੇ ਆ ਕੇ ਦੇਖਿਆ, ਦੇਖੋ ਜੀ ਮੂਰਤੀ ਆਹ ਟੁੱਟੀ ਵੀ, ਉਹ ਥੱਲੇ ਗਿਰੀ ਵੀ ਹੈ ਜੀ। ਤੇ ਅੰਦਰ ਦੇਖਿਆ ਤੇ ਅਸੀਂ ਥਾਣੇਦਾਰ ਸਾਹਿਬ ਨੂੰ ਫੋਨ ਕੀਤਾ ਤੇ ਉਹ ਆਏ ਆ ਜੀ, ਹੁਣ ਵੀ ਦੇਖਦੇ ਕੀ ਕਹਿੰਦੇ।
ਕੌਣ ਸੀਗਾ ਉਹ ਲੜਕਾ ਜਿਹੜਾ ਇੱਥੇ ਸੇਵਾ ਕਰਨ ਆਉਂਦਾ ਸੀਗਾ ਤੇ?
ਉਹ ਸਾਡੇ ਮਤਲਬ ਕਮੇਟੀ ਮੈਂਬਰ ਹੈ ਜੀ।
ਅੱਛਾ ਜੀ।
ਉਹ ਹਰ ਰੋਜ਼ ਸ਼ਾਮ ਨੂੰ ਉਹਨੇ ਸਫਾਈ ਕਰਨ ਆਉਣਾ ਹੀ ਆਉਣਾ। ਦਲੀਪ ਹੈ ਜੀ ਉਹਦਾ ਨਾਮ ਮੁੰਡੇ ਦਾ।
ਅੱਛਾ ਜੀ।
ਤੇ ਇੱਥੇ ਹੀ ਹੈ ਜੀ ਆਪਣੇ ਕੋਲ।
ਅੱਜ ਵੀ ਉਹਨਾਂ ਵੱਲੋਂ ਦੇਖਿਆ ਗਿਆ?
ਹਾਂਜੀ। ਉਹਨਾਂ ਨੇ ਫੋਨ ਕੀਤਾ ਜੀ ਵੀ ਪੰਡਿਤ ਜੀ ਆਇਓ ਮਾੜਾ ਜਿਹਾ ਮੰਦਿਰ ਵੀ ਆ ਦੇਖੋ ਜੀ ਕੀ ਹੋ ਗਿਆ। ਉਹ ਡਰ ਗਿਆ ਜੀ। ਤੇ ਉਹ ਡਰ ਦੇ ਮਾਰੇ ਉਹਨੇ ਸਾਨੂੰ ਫੋਨ ਕੀਤਾ ਜੀ, ਅਸੀਂ ਸਾਰੇ ਫਿਰ ਇਕੱਠੇ ਹੋ ਗਏ ਜੀ।
ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਕੀ ਹਾਲਾਤ ਦੇਖਦੇ ਹੋ ਉੱਥੇ ਮੰਦਿਰ ਦੇ ਵਿੱਚ?
ਹਾਲਾਤ ਇਹੀ ਦੇਖਦੇ ਵੀ ਕਿਸੇ ਨੇ ਇਹ ਮਤਲਬ ਕਿ ਜੋ ਵੀ ਕੀਤਾ ਏ, ਅਸੀਂ ਦੇਖਿਆ ਵੀ ਇਹ ਕਿਸੇ ਨੇ ਸ਼ਰਾਰਤ ਕੀਤੀ ਹੈ ਜੀ। ਜੋ ਵੀ ਇਹ ਕੰਮ ਕੀਤਾ, ਕਦੇ ਪਹਿਲਾਂ ਸਾਡੇ ਮੰਦਿਰ 'ਚ ਕਦੇ ਹੋਇਆ ਨਹੀਂ। ਮੰਦਿਰ ਖੁੱਲਾ ਰਹਿੰਦਾ 24 ਘੰਟੇ। ਅੰਦਰ ਅਸੀਂ ਮਾਤਾ ਦਾ ਮੰਦਿਰ ਬੰਦ ਰੱਖਦੇ ਆ ਇੱਥੇ, ਕਿਉਂਕਿ ਸਾਰੇ ਆਉਂਦੇ ਜਾਂਦੇ ਰਹਿੰਦੇ ਆ। ਇੱਥੇ ਕਦੇ ਇਦਾਂ ਦੀ ਕੋਈ ਵੀ ਗੱਲ ਨਹੀਂ ਹੋਈ।
ਹੂੰ
ਤੇ ਹਜੇ ਕੁਛ ਹੀ ਮਹੀਨੇ ਹੋਏ ਆ ਭਾਜੀ, ਥੱਲੇ ਮੂਰਤੀ ਰੱਖੀ ਹੋਈ ਹੈ ਭਾਜੀ। ਕੁਛ ਹੀ ਦਿਨ ਹੋਏ ਆ ਹਜੇ, ਮਤਲਬ ਕੁਛ ਹੀ ਮਹੀਨੇ ਹੋਏ ਆ, ਅਸੀਂ ਮੂਰਤੀ ਸਥਾਪਨਾ ਕੀਤੀ ਸੀ। ਬੜੇ ਖੁਸ਼ ਆ, ਦੋਨੇ ਪਿੰਡ ਬੜੇ ਖੁਸ਼ ਆਉਂਦੇ ਜਾਂਦੇ, ਕਿਉਂਕਿ ਨਾਲ ਦੇ ਪਿੰਡ 'ਚ ਕੋਈ ਮੰਦਿਰ ਵੀ ਨਹੀਂ ਹੈਗਾ ਜੀ।
ਮੰਦਿਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ?
ਕੈਮਰੇ ਲੱਗੇ ਹੋਏ, ਪਰ ਉਸ ਟਾਈਮ ਲਾਈਟ ਨਹੀਂ ਸੀ। ਲਾਈਟ ਦਾ ਫਾਇਦਾ ਚੱਕ ਕੇ ਹੀ ਉਹ ਇਹ ਕੰਮ ਕਰਕੇ ਗਏ ਨੇ।
ਆਲੇ ਦੁਆਲੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਣ?
ਲੱਗੇ ਹੋਏ, ਬਾਕੀ ਹੁਣ ਪੁਲਿਸ ਨੂੰ ਕਿਹਾ ਜੀ, ਦੇਖੋ ਕੀ ਕਰਦੇ ਨੇ ਕਾਰਵਾਈ।
ਕੋਈ ਆਏ ਸ਼ੱਕੀ ਵਿਅਕਤੀ ਸੀਸੀਟੀਵੀ ਦੇ ਵਿੱਚ ਕੈਦ ਹੋਏ ਹੋਣ, ਕੋਈ ਸ਼ੱਕ ਹੋਵੇ?
ਦੋ ਆਏ ਆ ਜੀ ਜਿਹੜੇ ਚੋਰੀ ਕਰਦੇ ਸੀ, ਹਨੂੰਮਾਨ ਜੀ ਦੀ ਮੂਰਤੀ ਤੋਂ ਚੋਰੀ ਕਰ ਰਹੇ ਸੀ।
ਅੱਛਾ ਜੀ, ਕੀ ਚੀਜ਼?
11:15 ਵਜੇ ਦਾ।
ਪੈਸੇ ਵਗੈਰਾ ਚੋਰੀ ਕਰ ਰਹੇ ਸੀ?
ਹਾਂਜੀ, ਉਹ ਪੈਸੇ ਚੋਰੀ ਕਰ ਰਹੇ ਸੀ। ਤੇ ਉਹਨਾਂ ਨੇ ਸਾਰਾ ਦੇਖਿਆ ਵੀ ਹੈ ਜੀ, ਆਹ ਝੰਡੇ ਨੂੰ ਜਿੱਦਾਂ ਹੱਥ ਲਾਉਂਦੇ ਸੀ, ਉਹ ਵੀਡੀਓ ਚ ਆਈ।
ਗੋਲਕ ਜਿਹੜੀ ਹੈ, ਗੋਲਕ ਹੁਣ ਟੁੱਟੀ ਹੋਈ ਹੈ ਜਿਹਦੇ ਵਿੱਚ ਤੁਸੀਂ ਕਿਹਾ ਕਿ
ਅਸੀਂ ਇਹ ਗੋਲਕ ਅਸੀਂ ਅੰਦਰ ਰੱਖ ਲੈਂਦੇ ਆ ਜੀ।
ਅੱਛਾ ਜੀ।
ਪੈਸੇ ਅਸੀਂ ਅੰਦਰ ਚੱਕ ਲੈਂਦੇ ਆ। ਜਿਹੜੇ ਦਿਨੇ ਚੜ ਜਾਂਦੇ ਆ, ਉਹ ਸ਼ਾਮ ਨੂੰ ਆ ਕੇ ਅਸੀਂ ਲੈ ਲੈਂਦੇ, ਕਿਉਂਕਿ ਕੈਮਰਾ ਲੱਗਿਆ ਹੋਇਆ ਜੀ। ਪਰ ਉਹ ਜਿਹੜੀ ਹਨੂੰਮਾਨ ਜੀ ਦੀ ਮੂਰਤੀ ਨੂੰ ਜਿੱਦਾਂ ਅੱਜ ਕੱਲ੍ਹ ਲੋਕ ਸੰਧੂਰ ਵਾਲੀ ਮੂਰਤੀ ਨੂੰ ਲਾ ਦਿੰਦੇ ਆ ਜੀ, ਏਦਾਂ ਉਹ ਲੱਗੇ ਹੋਏ ਸੀ, ਉਹ ਅਸੀਂ ਉਤਾਰੇ ਨਹੀਂ। ਕੱਲ ਮੰਗਲਵਾਰ ਸੀ ਵੀ ਅੱਜ ਕਰਾਂਗੇ ਸਫਾਈ। ਤੇ ਉਹ ਪਹਿਲਾਂ ਹੀ ਇਹ ਕੰਮ ਕਰ ਗਏ ਜੀ।
ਮੌਕੇ ਦੇ ਉੱਤੇ ਪ੍ਰਸ਼ਾਸਨ ਪਹੁੰਚਿਆ, ਕੀ ਆਸ਼ਵਾਸਨ ਦਿੱਤਾ ਜਾ ਰਿਹਾ ਹੁਣ ਤੱਕ ਪ੍ਰਸ਼ਾਸਨ?
ਹਜੇ ਤਾਂ ਜੀ ਕੁਛ ਨਹੀਂ ਜੀ, ਉਹ ਲਿਖ ਕਾਰਵਾਈ ਕਰਨ ਲੱਗੇ ਸੀ ਜੀ। ਤੇ ਮੈਂ ਕਿਹਾ ਵੀ ਏਦਾਂ ਕੁਛ ਨਹੀਂ ਕਰਨਾ, ਕਿਉਂਕਿ ਸਾਨੂੰ ਬੰਦੇ ਫੜੋ ਤਾਂ, ਕਿਉਂਕਿ ਪਹਿਲਾਂ ਵੀ ਏਦਾਂ ਦੀ ਮੰਦਿਰ 'ਚ ਸਾਡੇ ਚੋਰੀਆਂ ਹੋ ਚੁੱਕੀਆਂ, ਕੋਈ ਵੀ ਏਦਾਂ ਦੀ।
ਕੀ ਲੱਗਦਾ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਫਿਰ ਤੋਂ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ, ਬਿਲਕੁਲ, ਇਹ ਮਾਹੌਲ ਵਿਗਾੜਨ ਦੀ ਹੈ। ਸਾਡੇ ਪਿੰਡ ਦੀ ਤੇ ਕਦੇ ਇਹ ਚੀਜ਼ ਨਹੀਂ ਹੋਈ। ਸਰਪੰਚ ਸਾਹਿਬ ਖੜੇ ਆ, ਬਾਕੀ ਸਾਰੇ ਸਾਡੇ ਮੈਂਬਰ ਖੜੇ ਆ, ਕਦੇ ਵੀ ਇਹ ਚੀਜ਼ ਨਹੀਂ ਹੋਈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਵੀ ਇਹ ਕਾਰਵਾਈ ਕੀਤੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਮਤਲਬ ਚੱਕਿਆ ਜਾਵੇ।
ਦੇ ਵਿੱਚ ਮੂਰਤੀਆਂ ਦੀ ਤੋੜ-ਫੋੜ ਕੀਤੀ ਗਈ ਹੈ। ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਪੰਜਾਬ ਚੇਅਰਮੈਨ, ਇਸ ਦੀ ਕੜੇ ਸ਼ਬਦਾਂ ਨਾਲ ਨਿੰਦਿਆ ਕਰਦਾ ਹਾਂ ਤੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਮੈਂ ਚਾਹਾਂਗਾ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸੁਣਨ ਚ ਆਇਆ ਕਿ ਕੁਝ ਬੱਚੇ ਆ, ਬੱਚਿਆਂ ਦੇ ਪਿੱਛੇ ਮਾਈਂਡ ਕਿਹਦਾ ਹੈ, ਉਸ ਨੂੰ ਮੈਂ ਚਾਹਾਂਗਾ ਪ੍ਰਸ਼ਾਸਨ ਉਹਨਾਂ ਦੇ ਮਾਂ-ਬਾਪ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇੱਦਾਂ ਦੀ ਹੋਣੀ ਹੋਣੀ ਘਟਨਾ ਅੱਗੋਂ ਕਿਸੇ ਧਰਮ ਦਾ ਵੀ ਮਜ਼ਾਕ ਨਾ ਬਣਾਇਆ ਜਾ ਸਕੇ। ਧਰਮ ਦੀ ਬੇਅਦਬੀ, ਇਸ ਚੀਜ਼ ਦੀ ਸਾਡੇ ਤਹਿ ਦਿਲੋਂ ਸਾਨੂੰ ਇਸ ਚੀਜ਼ ਦਾ ਦੁੱਖ ਹੈ। ਮੇਰੇ ਨਾਲ ਰੋਹਿਤ ਦੱਤਾ ਜੀ ਖੜੇ ਨੇ। ਅਸੀਂ ਜਦੋਂ ਸਾਨੂੰ ਪਤਾ ਲੱਗਾ ਕਿ ਅਸੀਂ ਕਿ ਇੱਥੇ ਤੁਰੰਤ ਪਹੁੰਚੇ ਹਾਂ, ਪਰ ਮਨ 'ਚ ਇੱਕ ਸਾਡਾ ਜਿਹੜਾ ਖੂਨ ਆ ਖੌਲਦਾ ਪਿਆ ਵਾ ਕਿ ਸਾਡੇ ਹਿੰਦੂ ਧਰਮ ਦੇ ਉੱਤੇ ਹਮੇਸ਼ਾ ਇੱਦਾਂ ਦੀਆਂ ਟਿੱਪਣੀਆਂ ਜਾਂ ਇੱਦਾਂ ਦੀ ਹਰਕਤ ਕਿਉਂ ਕੀਤੀ ਜਾਂਦੀ ਹੈ?
ਕਿਉਂਕਿ ਲੋਕ ਜਿਹੜੇ ਨੇ, ਆਸ-ਪਾਸ ਦੇ ਲੋਕ ਨੇ, ਸੜਕਾਂ ਦੇ ਉੱਤੇ ਉਤਰ ਆਏ ਨੇ, ਠੀਕ ਹੈ। ਜੇਕਰ ਮੰਦਿਰ ਦੇ ਹਾਲਾਤ ਦੀ ਗੱਲ ਕਰੀਏ ਤਾਂ ਅੰਦਰ ਸ਼ਿਵਾਲੇ ਦੇ ਵਿੱਚ ਵੀ ਜਿਹੜਾ ਆ ਕਾਫੀ ਤੋੜਭੰਨ ਕੀਤੀ ਹੋਈ ਹੈ। ਕੀ ਲੱਗਦਾ ਕਿ ਇਹਨੂੰ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਫੇਰ ਤੋਂ ਖਰਾਬ ਕਰਨ ਦੀ ਕੋਸ਼ਿਸ਼?
ਬਿਲਕੁਲ ਜੀ, ਬਿਲਕੁਲ। ਦੇਖੋ ਕਿ ਪੰਜਾਬ ਦਾ ਮਾਹੌਲ ਜਿਹੜਾ ਕਿ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਕਿ ਅੱਜ ਸਾਰਾ ਪਿੰਡ ਇਕੱਤਰ ਹੋਇਆ ਪਿਆ ਵਾ। ਉੱਤੋਂ ਕੀ ਦੇਖੋ ਸਾਡੇ ਸ਼ਨੀ ਦੇਵ ਮਹਾਰਾਜ ਦੀ ਮੂਰਤੀ ਬਿਲਕੁਲ ਤੋੜੀ ਗਈ ਹੈ। ਇਹ ਪੂਰੀ ਸੋਚੀ ਸਮਝੀ ਸਾਜ਼ਿਸ਼ ਨਾਲ ਕੀਤੀ ਗਈ ਹੈ। ਸਾਡੇ ਜਿਹੜੇ ਕਿ ਸ਼ਿਵਲਿੰਗ ਹੈ, ਉਹਦਾ ਵੀ ਬੇਅਦਬੀ ਕੀਤੀ ਗਈ ਹੈ, ਹੋਰ ਵੀ ਸਾਰਾ ਭੰਨ ਤੋੜ ਕੀਤੀ ਗਈ ਹੈ। ਅਸੀਂ ਚਾਹਾਂਗੇ ਕਿ ਜਿਹੜੇ ਕਿ ਜੋ ਵੀ ਇਹਦੇ 'ਚ ਵਿਅਕਤੀ ਹੈ, ਅਗਰ ਛੋਟੇ ਬੱਚੇ ਵੀ ਹੈ ਤਾਂ ਉਹਨਾਂ ਦੇ ਮਾਂ-ਬਾਪ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਕਿ ਹੋਣੀ ਚਾਹੀਦੀ ਹੈ। ਅਗਰ ਜੇਕਰ ਪ੍ਰਸ਼ਾਸਨ ਇਹ ਕਾਰਵਾਈ ਨਹੀਂ ਕਰਦਾ ਤੇ ਅਸੀਂ ਸ਼ਿਵ ਸੈਨਾ ਸਮਾਜਵਾਦੀ ਜਿੰਨੇ ਵੀ ਸਾਡੇ ਨਾਲ ਦੇ ਪਿੰਡ ਦੇ ਮੋਹਤਬਰ ਸੱਜਣ ਜੇ ਚੱਲਣਗੇ ਤਾਂ ਠੀਕ ਹੈ, ਨਹੀਂ ਤਾਂ ਸਾਰੇ ਹਿੰਦੂ ਸੰਗਠਨ ਕਰਕੇ ਅਸੀਂ ਰੋਡ ਜਾਮ ਕਰਾਂਗੇ।
ਸ਼ਰਾਰਤੀ ਅਨਸਰ ਹੈ ਜੀ, ਜਿਹੜੇ ਨੇ ਜਾਣ ਜੋ ਮੂਰਤੀ ਦੇ ਹਾਲਾਤ ਹੈ, ਇਹ ਜਾਣਬੁੱਝ ਕੇ ਸਾਰਾ ਕੰਮ ਕੀਤਾ ਗਿਆ ਕਿ ਪਿੰਡ ਦੇ ਪੰਜਾਬ ਦੇ ਮਾਹੌਲ ਖਰਾਬ ਕਰਨ ਵਾਸਤੇ।
ਜੀ।
ਉਹਨਾਂ ਨੇ ਸਾਰੀ ਜਾਣਬੁੱਝ ਕੇ ਇੱਕ ਸ਼ਰਾਰਤ ਕੀਤੀ ਗਈ ਹੈ ਔਰ ਪ੍ਰਸ਼ਾਸਨ ਨੂੰ ਖੜਾ ਹੈ ਕਿ ਕੋਸ਼ਿਸ਼ ਕਰ ਰਹੇ ਹੈ ਜੀ, ਕੌਣ ਟਰੇਸ ਕਰ ਰਿਹਾ ਹੈ।
ਕਿਹੜੀ ਜਗ੍ਹਾ ਦੀ ਇਹ ਸਾਰੀ ਘਟਨਾ ਹੈ?
ਇਹ ਰਾਮਾ ਮੰਡੀ ਦੇ ਵਿੱਚ ਭੁੱਚੋਵਾਲ ਪਿੰਡ ਹੈ ਜੀ, ਉੱਥੇ ਦੀ ਘਟਨਾ।
ਕਿੰਨੇ ਕੁ ਵਜੇ ਦੀ ਘਟਨਾ, ਕੁਝ ਪਤਾ ਚੱਲਿਆ ਜੀ?
11 ਵਜੇ, 11 11:30 ਦੇ ਵਿੱਚ ਦੀ ਕਹਿ ਰਹੇ। ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਲੇਕਿਨ ਉਸ ਵੇਲੇ ਲਾਈਟ ਨਹੀਂ ਸੀਗੀ, ਜਿਸ ਕਰਕੇ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਹੋ ਪਾ ਰਹੀ।
ਕਿੰਨੀਆਂ ਮੂਰਤੀਆਂ ਜਿਹੜੀਆਂ ਹੁਣ ਤੱਕ ਇਹਨਾਂ ਨੇ ਖੰਡਿਤ ਕੀਤੀਆਂ?
ਸ਼ਨੀ ਮਹਾਰਾਜ ਜੀ ਦੀ ਇੱਕ ਮੂਰਤੀ ਖੰਡਿਤ ਹੈ ਔਰ ਸ਼ਿਵਾਲੇ ਦੇ ਵਿੱਚ ਸਾਰਾ ਸਮਾਨ ਉਥਲ ਪੁਥਲ ਕੀਤਾ ਹੋਇਆ ਔਰ ਹਨੂਮਾਨ ਜੀ ਦੀ ਮੂਰਤੀ ਦੇ ਉੱਪਰ ਜੋ ਕੁਝ ਚੜਾਵਾ ਚੜਿਆ ਸੀਗਾ, ਉਹ ਸਭ ਲੈ ਗਏ।
ਕੀ ਲੱਗਦਾ ਕਿ ਇਹ ਚੋਰੀ ਦੇ ਇਰਾਦੇ ਨਾਲ ਆਏ ਸੀਗੇ ਜਾਂ ਜਿਹੜਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਅਮਨ ਸ਼ਾਂਤੀ ਨਾਲ ਰਹਿ ਰਹੇ ਨੇ, ਉਹਨਾਂ ਦੇ ਜਿਹੜਾ ਅਮਨ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਇਹ ਘਟਨਾ ਜਿਹੜੀ ਵਾਪਰੀ?
ਚੋਰੀ ਦਾ ਮਾਮਲਾ ਤਾਂ ਨਹੀਂ ਲੱਗ ਰਿਹਾ। ਜੇ ਚੋਰੀ ਦੇ ਮਾਮਲੇ 'ਚ ਹੋਵੇ ਤੇ ਮੂਰਤੀ ਨੂੰ ਖੰਡਿਤ ਨਹੀਂ ਕਰਨਾ ਚਾਹੀਦਾ। ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਇਹ ਕੋਸ਼ਿਸ਼ ਹੈ।
ਠੀਕ, ਕੀ ਮੰਗ ਕਰ ਰਹੇ ਹੋ ਆਪਣੇ?
ਦੋਸ਼ੀਆਂ ਨੂੰ ਜਲਦ ਤੋਂ ਜਲਦ ਪਕੜਿਆ ਜਾਵੇ ਤੇ ਉਹਨਾਂ ਦੇ ਜੋ ਬਣਦੀ ਕਾਰਵਾਈ ਹੈ ਬੇਅਦਬੀ ਤੋਂ ਕੀਤੀ ਜਾਵੇ।
ਜਦੋਂ ਹੀ ਸਾਨੂੰ ਇਸ ਘਟਨਾ ਦਾ ਪਤਾ ਲੱਗਾ, ਮੈਂ SHO Batala Rupali Kaushik ਇੱਥੇ ਪਹੁੰਚਿਆ। ਅਸੀਂ CCTV ਕੈਮਰੇ ਖੰਗਾਲੇ ਆ, ਜਿਹਦੇ ਵਿੱਚ ਦੋ ਬੱਚੇ ਬਜਰੰਗ ਬਲੀ ਦੀ ਮੂਰਤੀ ਦੇ ਅੱਗੇ ਪੈਸੇ ਚੱਕਦੇ ਨਜ਼ਰ ਆ ਰਹੇ ਆ ਤੇ ਉਹਨਾਂ ਦੁਆਰਾ ਇਹ ਜਿਹੜੀ ਆ ਘਿਨਾਉਣੀ ਹਰਕਤ ਕੀਤੀ ਗਈ ਹੈ। ਇਹ ਬੱਚਿਆਂ ਦੀ ਅਸੀਂ ਫੁਟੇਜ ਲੈ ਲਈ ਆ ਔਰ CCTV footage ਲੈ ਕੇ ਬੱਚਿਆਂ ਨੂੰ ਟਰੇਸ ਕਰ ਰਹੇ ਆ ਕਿ ਇਹਦੇ ਵਿੱਚ ਅਜਿਹਾ ਕੰਮ ਕਰਨ ਵਿੱਚ ਉਹਨਾਂ ਦੀ ਮਕਸਦ ਇਕੱਲੀ ਚੋਰੀ ਸੀ ਜਾਂ ਕੋਈ।
ਸਰ, ਕਿਹੜੀ ਜਗ੍ਹਾ ਦੀ ਇਹ ਘਟਨਾ ਹੈ?
ਉਹ ਭੋਜੋਵਾਲ ਦੇ ਵਿੱਚ ਮੰਦਿਰ, ਥੋੜਾ ਪਿੰਡ ਤੋਂ ਬਾਹਰ ਬਾਹਰ ਮੰਦਿਰ ਹੈ ਤੇ ਉੱਥੋਂ ਦੀ ਘਟਨਾ ਹੈ।
ਠੀਕ ਹੈ ਜੀ। ਆਪਣੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾਏ?
ਅਸੀਂ ਅੱਜ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਜੀ।